ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਨੂੰ ਕਿੱਦਾਂ ਖਾਣਾ ਵਾ, ਤੇ ਉਹ ਮੈਂ ਤੁਹਾਨੂੰ ਹੁਣ ਦੱਸੂਗੀ।
ਆਹੋ ਮੰਮੀ, ਇਹ ਤੇ ਮੈਂ ਵੀ ਐਕਸਾਈਟਮੈਂਟ ਜਿਹਦੇ ਵਿੱਚ ਵਾਂ ਵੀ ਇਹ ਖਾਣਾ ਕਿਵੇਂ, ਕੀ ਹਿਸਾਬ ਕਿਤਾਬ, ਖਾਣਾ ਤੇ ਸਿੰਪਲ ਹੀ ਹੁੰਦਾ ਵਾ।
ਆਹੋ, ਮੈਂ ਉਹ ਦੱਸਣ ਲੱਗੀ ਨਾ।
ਹੂੰ ਹਾਂਜੀ, ਇਹਨੂੰ ਭੈਣ ਜੀ ਨੂੰ ਅੱਜ ਉੱਪਰ ਬਿਠਾਇਆ ਵਾ। ਭੈਣ ਜੀ ਸਤਿ ਸ੍ਰੀ ਅਕਾਲ। ਭੈਣ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਜੀ?
ਠੀਕ ਆ। ਹਾਂਜੀ।
ਤੇ ਅੱਜ ਫਿਰ ਕਿੱਦਾਂ ਉੱਤੇ ਬੈਠੇ, ਕੀ ਬਣਨ ਲੱਗਾ ਵਾ?
ਪੁਇਨ ਵਿੱਚ।
ਭੂਈ ਲੱਗੇ ਬਣਾਉਣ? ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਸਾਡੇ ਘਰ ਆਈ ਆ ਨਬੂ, ਇਹਨੂੰ ਅਸਲ 'ਚ ਅੱਜ ਛੁੱਟੀ ਸੀਗੀ ਤੇ ਇਹਦੇ ਤੋਂ ਹੀ ਇੱਕ ਰੈਸਪੀ ਲੱਗੀ ਆ ਤਿਆਰ ਹੋਣ, ਇਹਦੇ ਤੋਂ ਹੀ। ਤੇ ਅੱਜ ਨਾ ਮੰਮੀ ਲੱਗੇ ਆ ਬਣਾਉਣ ਵੇਸਣ ਦਾ ਕੜਾਹ, ਹਨਾ ਮੰਮੀ? ਤੇ ਸਾਡੇ ਆਪਣੇ ਕਈ ਭੈਣ ਭਰਾਵਾਂ ਨੂੰ ਪਤਾ ਹੋਊਗਾ ਕਿਵੇਂ ਬਣਦਾ ਵਾ, ਹਨਾ, ਆਮ ਹੀ ਗੱਲ ਆ। ਤੇ ਬਹੁਤ ਹੀ ਸੌਖਾ ਤਰੀਕਾ ਵਾ ਬਣਾਉਣ ਦਾ, ਤੇ ਕਿਵੇਂ ਬਣਦਾ ਵਾ ਆਜੋ ਵੇਖੀਏ। ਤੇ ਨਾਲੇ ਨਾਲੇ ਸਵਾਦ ਵੀ ਲੱਗਦਾ ਖਾਣ ਵਿੱਚ।
ਹੋਰ ਇੱਕ ਇੱਕ ਜਿਹਨੂੰ ਜ਼ੁਕਾਮ ਹੋਇਆ ਹੋਵੇ ਨਾ, ਉਹਦੇ ਵਾਸਤੇ ਵੀ ਬਹੁਤ ਵਧੀਆ ਵਾ।
ਤੇ ਉਹੀ ਮੈਂ ਦੱਸਣ ਲੱਗਾ ਸੀ, ਇੱਕ ਤੇ ਸਵਾਦ ਵੀ ਲੱਗਦਾ ਵਾ ਖਾਣ ਵਿੱਚ, ਤੇ ਦੂਸਰੀ ਇਹ ਆ ਕਿ ਜਿਨ੍ਹਾਂ ਨੂੰ ਜ਼ੁਕਾਮ ਹੋਇਆ ਹੁੰਦਾ ਵਾ ਉਹਨਾਂ ਵਾਸਤੇ ਬਹੁਤ ਹੀ ਵਧੀਆ ਫਾਇਦੇਮੰਦ ਆ, ਹਨਾ।
ਹਾਂ ਹਾਂ ਹੂੰ
ਤੇ ਬੜੀ ਛੇਤੀ, ਮੈਨੂੰ ਦਵਾਈਆਂ ਨਾਲ ਇੰਨਾ ਫਰਕ ਨਹੀਂ ਪੈਂਦਾ ਜਿੰਨਾ ਇਹ ਖਾਣ ਨਾਲ ਫਰਕ ਪੈ ਜਾਂਦਾ ਵਾ।
ਉਹ ਵੀ ਤਾਂ
ਤੇ ਇਹੋ ਜਿਹੜੇ ਨੁਸਖੇ ਆ ਘਰੇਲੂ, ਹਨਾ, ਨੁਸਖੇ ਜਿਨ੍ਹਾਂ ਨੂੰ ਜੋ ਵੀ ਆਂਦੇ, ਇਹ ਅਪਣਾਇਆ ਕਰੋ, ਇਹਨਾਂ ਨਾਲ ਵੀ ਫਰਕ ਪੈ ਜਾਂਦਾ ਵਾ, ਦਵਾਈਆਂ ਜ਼ਿਆਦਾ ਨਹੀਂ ਵੀ ਚੰਗੀਆਂ ਹੁੰਦੀਆਂ।
ਹਾਂ, ਦਵਾਈਆਂ ਨਾਲੋਂ ਇਹ ਘਰੇਲੂ ਨੁਸਖੇ ਵਧੀਆ ਵਾ।
ਤੇ ਆਜੋ ਫਿਰ, ਇੱਥੇ ਮੰਮੀ ਜੀ ਨੇ ਰੱਖ ਲਿਆ। ਮੰਮੀ ਕੀ ਕੀ ਪਾਣਾ ਦੱਸੋ ਹੁਣ?
ਇਹ ਚ ਪੈਣਾ ਦੇਸੀ ਘਿਓ ਤੇ ਵੇਸਣ ਤੇ ਖੰਡ।
ਹਾਂਜੀ ਹਾਂਜੀ, ਬਸ ਤਿੰਨੇ ਚੀਜ਼ਾਂ ਤੋਂ ਬਣ ਜਾਣਾ।
ਉਦਾਂ ਪੈਣ ਨੂੰ ਤਾਂ ਕਈ ਕੋਈ ਬਬਲੂ ਪੈ ਸਕਦਾ ਵਾ, ਜਿਸ ਤਰ੍ਹਾਂ ਮ- ਬਦਾਮ ਪਾ ਲਈਦੇ ਆ ਨਾ, ਪਿਸਤਾ ਵਗੈਰਾ ਪਾ ਲਈਦਾ ਵਾ ਨਾ, ਪਰ ਸਾਨੂੰ ਗਰਮ ਚੀਜ਼ ਖਾਂਦੀ ਨਹੀਂ ਆ, ਬੀਪੀ ਵੱਧ ਜਾਂਦੇ ਆ
ਹਾਂ ਹਾਂਜੀ, ਗਰਮ ਚੀਜ਼ ਕਰਕੇ ਫਿਰ ਸਾਡੇ ਸਾਰੇ ਮੰਮੀ ਜੀ ਦਾ ਬੀਪੀ ਵੱਧਦਾ ਵਾ, ਤੇ ਮੈਨੂੰ ਫਿਰ ਗਰਮ ਚੀਜ਼ ਵੈਸੇ ਹੀ ਨਹੀਂ ਸਿਖਾਉਂਦੀ।
ਨਾ।
ਤੇ ਬਾਕੀ ਲੱਗੇ ਆਪਾਂ ਸਿੰਪਲ ਹੀ ਬਣਾਉਣ, ਤੇ ਸਿੰਪਲ ਵੀ ਬਹੁਤ ਜ਼ਿਆਦਾ ਸਵਾਦ ਲੱਗਦਾ, ਤੁਸੀਂ ਖਾ ਕੇ ਵੇਖਿਓ, ਚਾਹ ਦੇ ਨਾਲ ਤੇ ਹੋਰ ਜ਼ਿਆਦਾ ਸਵਾਦ ਲੱਗਦਾ ਵਾ।
ਵਾ ਭਰਾ ਹੁਣ
ਅੱਜ ਨਾ ਟਾਈਮ ਹੋਇਆ ਵਾ ਸਾਢੇ ਅੱਠ ਦਾ, ਤੇ ਅਸੀਂ ਸਵੇਰੇ ਸਵੇਰੇ ਮੈਂ ਮੰਮੀ ਜੀ ਨੂੰ ਆਖਿਆ ਜੀ ਕਰਨ ਡਿਆ ਵਾ, ਨਾਲੇ ਤੇ ਆਪਾਂ ਆਖਿਆ ਵੀ ਰੈਸਪੀ ਕਰ ਲੈਨੇ ਤੁਹਾਡੇ ਨਾਲ ਸ਼ੇਅਰ, ਤੇ ਨਾਲੇ ਚਾਹ ਨਾਲ ਖਾਵਾਂਗੇ। ਹੈ ਮੰਮੀ?
ਨਾਲੇ ਜ਼ੁਕਾਮ ਹਟ ਜੂਗਾ। ਤੇ ਇਹ ਜਦੋਂ ਬਣ ਜੂਗਾ ਨਾ, ਫਿਰ ਤੁਹਾਨੂੰ ਮੈਂ ਹੋਰ ਇੱਕ ਦੱਸੂਗੀ ਵੀ ਇਹ ਕਿੱਦਾਂ ਖਾਣਾ ਵਾ।
ਨਾਲੇ ਜ਼ੁਕਾਮ ਹੈ ਕਿੱਦਾਂ ਖਾਣਾ?
ਆਹੋ, ਇਹ ਦੱਸੂਗੀ ਨਾ ਬਾਅਦ ਚ, ਪਹਿਲਾਂ ਬਣਾ ਲਈਏ।
ਅੱਛਾ ਠੀਕ ਆ ਠੀਕ ਆ, ਚਲੋ ਆਜੋ ਫਿਰ ਚੱਲਦੇ ਹਾਂ ਹੁਣ ਰੈਸਪੀ ਵੱਲ।
ਹਾਂ,
ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਪਾ ਲਿਆ ਮੰਮੀ ਜੀ ਨੇ ਦੇਸੀ ਘਿਓ, ਹੈ
ਜਿੰਨਾ ਕੁ ਬਣਾਉਣਾ ਤੁਸੀਂ ਓਨਾ ਕੁ ਪਾ ਲਿਓ।
ਉਹਨਾਂ ਕੁ ਹਨਾ।
ਹੂੰ
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਹਨਾ ਕਿੰਨਾ ਕੁ ਆਪਾਂ ਲਿਆ ਵਾ ਵੇਸਣ ਤੇ ਕਿੰਨਾ ਕੁ ਆਪਾਂ ਲਿਆ ਵਾ ਘਿਓ। ਤੇ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਨੇ ਬਣਾ ਕੇ ਕਦੀ ਖਾਧਾ ਵੀ ਹੋਊਗਾ। ਤੇ ਆਪਾਂ ਵੀ ਲੱਗੇ ਆ ਬਣਾਉਣ, ਆਪਾਂ ਵੀ ਪਹਿਲਾਂ ਬੜੀ ਵਾਰੀ ਬਣਾਇਆ ਵਾ, ਪਰ ਹੁਣ ਅਸੀਂ ਤੁਹਾਡੇ ਨਾਲ ਲੱਗੇ ਆ ਸ਼ੇਅਰ ਕਰਨ ਰੈਸਪੀ, ਤੇ ਹੁਣ ਫਿਰ ਬਣਾਉਣ ਲੱਗੇ। ਬਹੁਤ ਹੀ ਜ਼ਿਆਦਾ ਸਵਾਦ ਬਣਦਾ ਹਨਾ।
ਅੱਗੇ ਬਣਾਇਆ ਸੀ ਤੇ ਅਮਨ ਕਹਿੰਦੀ ਮੰਮੀ ਜ਼ੁਕਾਮ ਹਟ ਗਿਆ ਮੇਰਾ, ਤੇ ਅਸੀਂ ਕਿਹਾ ਹੁਣ ਬਬਲੂ ਨੇ ਬਣਾ ਕੇ ਦੇ ਦਿੰਦੇ ਆ।
ਹਾਂਜੀ, ਮੈਨੂੰ ਵੈਸੇ ਅਸਲ 'ਚ ਜ਼ੁਕਾਮ ਹੋਇਆ ਨਹੀਂ ਆ, ਪਰ ਮੈਂ ਸਵਾਦ ਦੇ ਤੌਰ ਤੇ ਖਾਣ ਲੱਗਾ।
ਵੈਸੇ ਨਾ ਕਹਿੰਦੇ ਹੁੰਦੇ ਆ, ਮੈਨੂੰ ਮੇਰੇ ਨਾਨੀ ਵੀ ਦੱਸਦੇ ਰਹੇ ਆ, ਮੈਨੂੰ ਨਿੱਕੇ ਹੁੰਦਿਆਂ ਨੂੰ ਜ਼ੁਕਾਮ ਨਹੀਂ, ਮੰਮੀ ਮੇਰਾ ਨੱਕ ਨਹੀਂ ਵਗਦਾ ਹੁੰਦਾ, ਹਨਾ ਹਨਾ ਇਦਾਂ ਹੀ ਨਾ, ਸਾਰਾ ਸਿਆਲ ਮੇਰਾ ਨੱਕ ਨਹੀਂ ਵਗਦਾ ਰਿਹਾ।
ਹੂੰ ਹਾਂ,
ਮੇਰਾ ਵੈਸੇ ਨਹੀਂ ਪਤਾ ਨਹੀਂ ਸ਼ੁਰੂ ਤੋਂ ਹੀ ਕਈ ਇਹ ਨਹੀਂ ਨਾ ਹੁੰਦਾ।
ਅਜੇ ਤੱਕ ਨਹੀਂ ਵਗਦਾ, ਠੀਕ ਹੀ ਆ ਅਜੇ ਵੀ।
ਹਾਂ ਮੰਮੀ ਇਹ ਤੇ ਠੀਕ ਹੀ ਆ। ਨਹੀਂ ਮੇਰਾ ਵਾਕਿਆ ਨਹੀਂ ਸੱਚੀ, ਜਿਹੜਾ ਨੱਕ ਆ ਨਾ ਜਿੱਦਾਂ ਬੱਚਿਆਂ ਦਾ ਆਮ ਹੀ ਆ ਨਾ ਵਗਦਾ।
ਚੱਲ ਆ ਲੱਗੀ ਆ ਬਬਲੂ, ਮੈਂ ਵੇਸਣ ਪਾਉਣ।
ਚਲੋ ਜੀ, ਚਲੋ ਚਲੋ, ਲਓ ਜੀ।
ਆਪਣੇ ਹਿਸਾਬ ਨਾਲ ਤੁਸੀਂ ਵੇਸਣ ਪਾ ਲਿਓ।
ਹਾਂਜੀ, ਤੇ ਨਾਲ ਦੀ ਨਾਲ ਹਲਾਈ ਜਾਣਾ ਹਨਾ।
ਹਾਂ,
ਇਹ ਮੰਮੀ ਜਿਹੜੀ ਖੰਡ ਵਾ ਉਹ ਫਿਰ ਲਾਸਟ ਦੇ ਉੱਪਰ।
ਇਹ ਭੁੱਜ ਜੂਗਾ ਨਾ, ਫਿਰ ਬਾਅਦ ਚ ਪਾਉਣੀ।
ਠੀਕ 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 ਆ। ਹਾਂਜੀ ਭੈਣ ਜੀ, ਤੁਸੀਂ ਤਿਆਰ ਹੋ ਖਾਣ ਦੇ ਲਈ? ਹੈਂ? ਤੇ ਮੇਰੀ ਗੱਲ ਸੁਣ, ਇਹ ਸਾਰੇ ਜਾਣੇ ਪੁੱਛਦੇ ਆ ਵੀ ਜਿਹੜੀ ਨਾ ਵਾ ਉਹ ਕੌਣ ਵਾ, ਸਾਨੂੰ ਦੱਸੋ ਇਹ ਕਿਹਨਾਂ ਦੀ ਕੁੜੀ ਆ। ਤੂੰ ਦੱਸ ਦੇ ਕਿਹਨਾਂ ਦੀ ਕੁੜੀ ਆ, ਕਿਹਨਾਂ ਦੀ ਕੁੜੀ ਆ ਤੂੰ? ਨਬੂ? ਨਬੂ ਤੇ ਸ਼ਰਮਾਉਣੀ ਬੜਾ ਨਹੀਂ, ਵੈਸੇ ਨਹੀਂ ਇਹ ਸ਼ਰਮਾਉਂਦੀ। ਇਹਦਾ ਆਹ ਵਾਲਾ ਜਿਹੜਾ ਚਿਹਰਾ ਨਾ, ਇਹ ਮੈਂ ਹੀ ਦੁਖਣ
ਚੱਲ ਨਵੂ, ਤੂੰ ਇਹ ਦੱਸ ਦੇ ਵੀ ਕਿਹੜੀ ਕਲਾਸ ਵਿੱਚ ਪੜ੍ਹਦੀ ਹੈ?
ਨਸ਼ੀ।
ਹੇਠ ਹੱਥ ਕਰਕੇ ਪੁੱਤ ਬੋਲੀਦਾ ਹੁੰਦਾ ਇੱਧਰ।
ਆਏ। ਇੱਧਰ ਵੇ, ਇੱਧਰ ਵੇ, ਪਤਾ ਕੀ ਆ, ਤੈਨੂੰ ਵੇਲਾ ਸਾਰੇ ਜਾਣੇ ਪੁੱਛਦੇ ਆ ਵੀ ਨਬੂ ਇੰਨੀ ਸੋਹਣੀ ਆ, ਇੰਨੀ ਕਿਊਟ ਆ, ਤੇ ਇਹ ਕਿੱਥੋਂ ਆ, ਕੌਣ ਆ, ਕਿਹਨਾਂ ਦੀ ਕੁੜੀ ਆ? ਤੇ ਤੂੰ ਦੱਸ, ਆਪ ਹੀ ਦੱਸ ਕਿਹਨਾਂ ਦੀ ਕੁੜੀ। ਤੇਰੇ ਪਾਪਾ ਦਾ ਕੀ ਨਾਮ ਆ? ਹੈ? ਮੰਮੀ ਦਾ ਕੀ ਨਾਮ ਆ?
ਦੱਸ ਦੇ ਬਾਬੂ।
ਪੁਈ।
ਮੰਮੀ ਮੰਮੀ ਦਾ ਨਾਮ ਭੂਈ ਆ। ਅਸਲ ਵਿੱਚ ਨਾ
ਕਹਿ ਮੇਰੇ ਕਹਿ ਮੇਰੇ ਪਾਪਾ ਦਾ ਨਾਮ ਆ ਪ੍ਰਵੀਰ ਸਿੰਘ।
ਪੀਸੀ।
ਹਾਂ, ਤੇ ਮੰਮੀ ਦਾ ਨਾਮ ਮਨਦੀਪ ਕੌਰ ਕਹਿ ਦੇ।
ਪੀਰ ਸਿੰਘ। ਤੇ ਇਹ ਨਾ ਸਾਡੇ ਨਾਲ ਗਵਾਂਢੀ ਆ ਨਾਲ ਹੀ, ਤੇ ਬਹੁਤ ਹੀ ਸਾਡੇ ਇਹਨਾਂ ਨਾਲ ਲਗਾਵ ਆ। ਤੇ ਇਹ ਨਾ ਇੱਥੇ ਸਾਡੇ ਘਰ ਹੀ ਕਈ ਵਾਰੀ ਸੌਂ ਵੀ ਜਾਂਦੀ ਆ ਸਾਡੇ ਘਰ, ਹਨਾ ਮੰਮੀ? ਤੇ ਬਹੁਤ ਹੀ ਲਾਡ ਮੰਮੀ ਦੀ ਜਾਂ ਮੰਮੀ ਜੀ ਦੇ ਨਾਲ।
ਇਹਨਾਂ ਦੀ ਤੈਨੂੰ ਮੈਂ ਗੱਲ ਦੱਸਾਂ, ਇਹ ਨਾ ਠੀਕ ਨਹੀਂ ਪਿਛਲੇ ਹਫ਼ਤੇ 'ਚ, ਤੇ ਇਹ ਨਾ ਸਾਡੇ ਘਰ ਆ ਗਈ।
ਹੂੰ
ਮੈਂ ਕਿਹਾ ਚੱਲ ਆ ਤੈਨੂੰ ਮੈਂ ਦਵਾਈ ਦਿੰਨੀ ਆ, ਤੇ ਇਹਨੇ ਰੋਜ਼ ਮੇਰੇ ਕੋਲ ਹੀ ਦਵਾਈ ਖਾਣੀ, ਵੈਸੇ ਠੀਕ ਹੋ ਗਈ ਆ।
ਹੂੰ ਹੂੰ
ਇਹ ਨਾ ਅੱਜ ਭੱਜ ਨਾ ਹੀ ਮੇਰੇ ਨਾਲ ਸੌਂਦੀ ਰਹੀ ਵੀ ਮੈਨੂੰ ਭ- ਭੂਈ ਛੁੱਟੀ ਕਰਾ ਲੂੰਗੀ।
ਹਾਂ।
ਮੈਂ ਕਿਹਾ ਇਹ ਗੱਲ ਗਲਤ ਵਾ, ਸਕੂਲ ਚਲ ਜਾ, ਫਿਰ ਦੋ ਦਿਨ ਚੱਲ ਜਾਏਗੀ, ਫਿਰ ਵਿੱਚੋਂ ਇੱਕ ਛੁੱਟੀ ਕਰਨੀ, ਕੋਈ ਗੱਲ ਨਹੀਂ। ਫਿਰ ਇਹ
ਤੇ ਪਰ ਇਹ ਆ ਕਿ ਮੰਮੀ ਜੀ ਨਾਲ, ਮੰਮੀ ਜੀ ਦੇ ਨਾਲ ਇਹਦਾ ਬਹੁਤ ਬੜੀ ਬਣਦਾ ਬਣਦੀ ਆ ਇਹਦੀ, ਤੇ ਬਾਕੀ ਮੇਰੇ ਨਾਲ ਤੇ ਠੀਕ ਠਾਕ ਹੀ ਆ। ਬਾਕੀ ਲਾਡ ਇਹਨੂੰ ਸਾਰੇ ਕਰਦੇ ਹੈ ਨਾ। ਤੇ ਬਾਕੀ ਨਾਂ ਤੇ ਤੁਹਾਨੂੰ ਸਾਰਿਆਂ ਨੂੰ ਇਹਦਾ ਪਤਾ ਹੀ ਆ ਨਾ, ਨਵਪ੍ਰੀਤ ਕੌਰ ਆ। ਤੇ ਬਹੁਤ ਆਪਣੇ ਭੈਣ ਭਰਾ ਪੁੱਛਦੇ ਵੀ, ਤੇ ਇਹ ਆ ਸਾਡੇ ਗੁਆਂਢੀਆਂ ਦੀ ਕੁੜੀ ਨਵਪ੍ਰੀਤ, ਨਬੂ ਨਬੂ ਅਸੀਂ ਇਹਨੂੰ ਪਿਆਰ ਨਾਲ ਕਹਿੰਦੇ ਆ। ਇਹ ਨਾ ਸ਼ਰਮਾਉਂਦੀ ਆ, ਇੰਨੀ ਸ਼ਰਮ ਇਹ ਹੈ ਨਹੀਂ ਆ, ਵੈਸੇ ਚਲਾਕ ਬੜੀ। ਇਹਦਾ ਕਿਤੇ ਅਸਲੀ ਚਿਹਰਾ ਤੁਹਾਨੂੰ ਵਿਖਾਵਾਂਗੇ ਕਿਸੇ ਦਿਨ। ਇਹ ਕਿਤੇ ਚੋਰੀ ਚੱਪੇ ਵਿਖਾਉਣਾ ਪੈਣਾ ਵਾ, ਐਦਾਂ ਨਹੀਂ ਇਹਨੇ ਬੋਲਣਾ। ਤੇ ਆਜੋ ਫਿਰ ਇੱਧਰ ਬੇਸ ਆ ਫੇਰ ਵਿਖਾਵਾਂਗੇ।
ਇਹਦੀ ਚੋ ਇਹਦੀ ਚੋਰੀ ਚੋਰੀ ਵੀਡੀਓ ਬਣਾਵਾਂਗੇ ਨਾ।
ਤੇ ਇੱਧਰ ਕੜਾਹ ਆਪਣਾ ਰੈਡੀ ਹੋਣ ਡਿਆ ਵਾ, ਭੁੱਜ ਗਿਆ ਵਾ।
ਇੱਧਰ ਭੁੱਜ ਗਿਆ ਵਾ ਬਾਬੂ। ਹਾਂ,
ਮੰਮੀ ਨੇ ਫੁੱਲਣਾ ਕਦੋਂ?
ਇਹ ਜਦੋਂ ਅਸੀਂ ਪਾਣੀ ਪਾਉਣਾ ਉਦੋਂ ਫੁੱਲਣਾ ਇਹਨੇ।
ਅੱਛਾ ਉਦੋਂ ਫੁੱਲਣਾ, ਠੀਕ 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 ਆ।
ਹਾਂ, ਹੋ ਗਿਆ।
ਸਮੈਲ ਬਹੁਤ ਹੀ ਸੋਹਣੀ ਆਉਂਦੀ ਆ।
ਤੇ ਇਹਦੇ ਵਿੱਚ ਪਾ ਦਾਂਗੇ ਅਸੀਂ ਖੰਡ।
ਇੱਕ ਤੇ ਸਮੈਲ ਹੂੰ
ਜਿੰਨਾ ਅਸੀਂ ਵੇਸਣ ਲਿਆ ਵਾ ਨਾ, ਓਨੀ ਖੰਡ ਪਾਉਣੀ ਇਹ 'ਚ।
ਜਿੰਨਾ ਵੇਸਣ ਉਨੀ ਖੰਡ।
ਹਾਂ,
ਵਾਹ,
ਤੇ ਹੁਣ ਪਾਵਾਂਗੇ ਇਹ 'ਚ ਪਾਣੀ।
ਸਮੈਲ ਬਹੁਤ ਹੀ ਸੋਹਣੀ ਆਉਂਦੀ ਸਮੈਲ।
ਇੱਕ ਗਲਾਸ ਪਾਣੀ ਪਾ ਲਿਓ ਵਿੱਚ।
ਇੱਕ ਗਲਾਸ।
ਹਾਂ,
ਵਾਹ, ਕੀ ਖੁਸ਼ਬੂ ਹੈ।
ਹੁਣ ਰਿੱਝ ਰਿੱਝ ਕੇ ਇਹਨੇ ਫੁੱਲ ਜਾਣਾ ਨਾਲ ਹੀ।
ਤਾਂ ਹੁਣ ਫੁੱਲਣਾ ਇਹਨੇ ਹਨਾ, ਨਾਲ ਪਾਣੀ ਸੁੱਕੀ ਜਾਣਾ।
ਹੂੰ, ਹੋਰ
ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਤੇ ਜਰੂਰ ਟਰਾਈ ਕਰਿਓ ਜਿਨ੍ਹਾਂ ਨੂੰ ਜ਼ੁਕਾਮ ਹੋਇਆ ਵਾ। ਵੈਸੇ ਤਾਂ ਆਮ ਹੀ ਇਹ ਰੈਸਪੀ ਆ, ਕੋਈ ਏਡੀ ਹੈ ਨਹੀਂ ਆ, ਸਾਰੇ ਬਣਾਉਂਦੇ ਆ, ਆਪਣੇ ਭੈਣ ਭਰਾ ਨੇ ਬਣਾਈਆਂ। ਸਾਡੇ ਤੋਂ ਪਹਿਲਾਂ ਸਗੋਂ ਤੁਸੀਂ ਟਰਾਈ ਕੀਤੀਆਂ ਹੁੰਦੀਆਂ ਵਾ, ਹੈ ਨਾ ਮੰਮੀ?
ਹੋਰ ਸਾਰਿਆਂ ਨੇ ਬਣਾਇਆ ਹੁੰਦਾ ਵਾ।
ਤੇ ਸਗੋਂ ਸਾਨੂੰ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ ਜੋ ਕੁਝ ਅਸੀਂ ਗਲਤੀਆਂ ਕਰਦੇ ਆ ਹਨਾ।
ਹਾਂ
ਬਾਕੀ ਇੱਕ ਵਾਰ ਨਾ ਆਪਾਂ ਜਦੋਂ ਵੀਡੀਓ ਸਟਾਰਟ ਕੀਤੀ, ਮੰਮੀ ਤੁਹਾਨੂੰ ਚੇਤਾ ਵਾ, ਆਪਾਂ ਉਦੋਂ ਬਣਾਈ ਸੀ ਇਹ ਰੈਸਪੀ, ਸਾਰੇ ਮੈਂਬਰਾਂ ਨੂੰ ਵੀ ਖਵਾਈ ਸੀਗੀ ਹਨਾ ਸ਼ੁਰੂ ਸ਼ੁਰੂ ਵਿੱਚ।
ਹਾਂ ਹਾਂ, ਸ਼ੁਰੂ ਸ਼ੁਰੂ ਚ।
ਉਹ ਹੈਗੀ ਸੀ ਦੁੱਖ ਧੀਆਂ ਦਾ ਸ਼ਾਇਦ,
ਦੁੱਖ ਧੀਆਂ ਦਾ ਨਹੀਂ,
ਚਲਾਕ ਨੂੰਹ ਭੋਲੀ ਸੱਸ, ਨਹੀਂ ਦੁੱਖ ਧੀਆਂ ਦਾ ਬਾ ਚਲਾਕ ਨਹੀਂ ਨਹੀਂ ਉਹ ਤੇ ਬਹੁਤ ਪੁਰਾਣੀ ਮੰਮੀ ਗੱਲ ਇਹ, ਹੁਣ ਜੇ ਬਣਾਈ ਆ ਜਦੋਂ ਰਾਣੀ ਆਂਟੀ ਵੀ ਆਉਂਦੇ ਹੁੰਦੇ ਸੀ।
ਪਤਾ ਨਹੀਂ ਮਾਂ ਦੀਆਂ ਆਸਾਂ ਚ ਬਣਾਈ ਸੀ। ਅੱਛਾ ਅੱਛਾ, ਜਦੋਂ ਆਹ ਵਲੋਗਾਂ ਵਾਲਾ ਸ਼ੁਰੂ ਕੀਤਾ ਸੀ ਨਾ, ਉਦੋਂ ਬਣਾਈ ਸੀ ਨਾ ਬਬਲੂ?
ਹੂੰ ਉਦੋਂ ਬਣਾਈ ਸੀਗੀ। ਤੇ ਪਰ ਵਲੋਗ ਇਹਦਾ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਆ। ਤੇ ਬਾਕੀ ਬਣ ਗਏ, ਬਣ ਚੁੱਕਾ ਵਾ ਕੜਾਹ।
ਬਸ ਬਣ ਗਿਆ ਇਹ।
ਤੇ ਹੁਣ ਇਹਦੀ ਆਪਾਂ ਤੁਹਾਨੂੰ ਫਾਈਨਲ ਲੁੱਕ ਦਿਖਾਉਨੇ ਆ। ਬਾਕੀ ਤੁਸੀਂ ਵੇਖ ਹੀ ਰਹੇ ਹੋ ਹਨਾ, ਸਮੈਲ ਬਹੁਤ ਹੀ ਸੋਹਣੀ ਆ ਰਹੀ ਆ।
ਬਣ ਵੀ ਛੇਤੀ ਜਾਂਦਾ ਵਾ ਇਹ ਹਨਾ।
ਹਾਂਜੀ ਹਾਂਜੀ, ਨਹੀਂ ਨਹੀਂ ਬਣ ਵੀ ਛੇਤੀ ਜਾਂਦਾ। ਹਾਂਜੀ
ਚਲੋ ਜੀ, ਬਣ ਗਿਆ।
ਲਓ ਜੀ, ਬਣ ਗਿਆ ਜੀ। ਤੇ ਚਾਹ ਵੀ ਹੁਣ ਬਣਾਵਾਂਗੇ ਤੇ ਚਾਹ ਦੇ ਨਾਲ ਤੇ ਬਹੁਤਾ ਹੀ ਸਵਾਦ ਲੱਗਦਾ। ਮੈਂ ਕੱਲਾ ਘੱਟ ਤੇ ਚਾਹ ਦੇ ਨਾਲ ਜ਼ਿਆਦਾ ਖਾਂਦਾ ਹੁੰਦਾ।
ਨਵੂ ਖਾਣਾ ਵਾ? ਖਾਣਾ ਵਾ?
ਨਬੂ ਖਾਊਗੀ, ਨਬੂ ਨਬੂ ਵਾਸਤੇ ਤੇ ਬਣਾਉਣ ਦੇ ਨਾਲ।
ਨਵੂ ਨੂੰ ਪੁੱਛ ਖਾਣਾ ਵਾ?
ਨਬੂ ਨੂੰ ਜ਼ੁਕਾਮ ਹੋਇਆ, ਸਾਨੂੰ ਫਿਰ ਚੇਤਾ ਆ ਗਿਆ ਹਨਾ ਵੀ ਇਹਨੂੰ ਆਪਾਂ ਬਣਾ ਕੇ ਦਿੰਨੇ ਆ ਨਾਲੇ, ਤੇ ਨਾਲੇ ਸਾਡਾ ਵਲੋਗ ਬਣ ਜੂਗਾ ਤੇ ਨਾਲੇ ਨਬੂ ਕੜਾਹ ਖਾ
ਹੂੰ,
ਅੱਜ ਮੇਰੀ ਸਹੇਲੀ ਆਉਣੀ,
ਲਊ।
ਗੈਸ ਹੋ ਗਿਆ ਬੰਦ।
ਮੇਰੀ ਸਹੇਲੀ ਨੇ ਆਉਣਾ, ਮੇਰੀ ਸਹੇਲੀ ਨੇ ਆਉਣਾ।
ਹੈ ਅੱਛਾ ਲੈ ਆਂਟੀ, ਅੱਜ ਮੇਰੀ ਸਹੇਲੀ ਨੇ ਆਉਣਾ ਵਾ।
ਪਤਾ ਕੜਾਹ ਇਹਦੇ ਵਿੱਚ ਬਬਲੂ?
ਹਾਂਜੀ, ਇਹਨੂੰ ਖਵਾਓ ਨਵ ਨੂੰ।
ਲਓ ਜੀ, ਕੜਾਹ ਤਾਂ ਸਾਡਾ ਗਿਆ ਬਣ। ਤੇ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਨੂੰ ਕਿੱਦਾਂ ਖਾਣਾ ਵਾ, ਤੇ ਉਹ ਮੈਂ ਤੁਹਾਨੂੰ ਹੁਣ ਦੱਸੂਗੀ।
ਆਹੋ ਮੰਮੀ, ਇਹ ਤੇ ਮੈਂ ਵੀ ਐਕਸਾਈਟਮੈਂਟ ਜਿਹਦੇ ਵਿੱਚ ਵਾਂ ਵੀ ਇਹ ਖਾਣਾ ਕਿਵੇਂ, ਕੀ ਹਿਸਾਬ ਕਿਤਾਬ, ਖਾਣਾ ਤੇ ਸਿੰਪਲ ਹੀ ਹੁੰਦਾ ਵਾ।
ਆਹੋ, ਮੈਂ ਉਹ ਦੱਸਣ ਲੱਗੀ ਨਾ।
ਹੂੰ
ਤੇ ਜਿੰਨਾ ਕੁ ਅਸੀਂ ਖਾਣਾ ਵਾ ਓਨਾ ਕੁ ਪਾਉਣਾ ਵਾ।
ਤੇ ਇਹਦੀ ਬਾਅਦ ਚ ਸਮੈਲ ਲੈਣੀ ਇਦਾਂ ਕਰਕੇ।
ਨਹੀਂ ਨਹੀਂ, ਸਾਰਿਆਂ ਨੇ?
ਨਹੀਂ ਨਹੀਂ, ਜਿਹਨੂੰ ਜ਼ੁਕਾਮ ਹੋਇਆ ਉਹਨੇ ਤੇ।
ਅੱਛਾ ਅੱਛਾ।
ਜਿੱਦਾਂ ਹੁਣ ਮੈਨੂੰ ਹੋਇਆ ਤੇ ਮੈਂ ਵੱਖਰੀ ਲੈ ਲੂੰਗੀ, ਤੇ ਜੇ ਤੈਨੂੰ ਹੋਇਆ ਤੂੰ ਵੱਖਰਾ ਪਾ ਕੇ ਉਹਨੇ ਕਿ ਲੈਣਾ ਹੀ ਹੈ।
ਸਮੈਲ ਲੈਣੀ ਪਹਿਲਾਂ?
ਹਾਂ।
ਮੰਮੀ, ਇਹ ਮੈਂ ਪਹਿਲੀ ਵਾਰੀ ਸੁਣਿਆ ਤੁਹਾਡੇ ਕੋਲ।
ਨਹੀਂ, ਇਹ ਕਰਕੇ ਵੇਖ ਲਿਓ। ਜਿਹੜਾ ਵੀ ਭੈਣ ਭਰਾ ਕਰੂਗਾ ਤੇ ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਠੀਕ ਹੁੰਦੇ ਕਿ ਨਹੀਂ ਇਹਦੀ ਸਮੈਲ ਸੁੰਘਣ ਨਾਲ।
ਚਲੋ ਜੀ, ਇਹ ਵੀ ਚੈਲੰਜ ਹੀ ਆ ਮੰਮੀ ਵਾਸਤੇ। ਤੁਸੀਂ ਸਾਰੇ ਜਾਣੇ ਬਣਾ ਕੇ ਤੇ ਜਿੰਨੂੰ ਜ਼ੁਕਾਮ ਹੋਇਆ ਵਾ ਉਹ ਉਹਨਾਂ ਕੁ ਕੋਲੀ ਵਿੱਚ ਪਾ ਕੇ ਉਹਦੀ ਪਹਿਲਾਂ ਸਮੈਲ ਲਵੇ ਤੇ ਉਹ ਸਾਰਾ ਹੀ ਉਹੀ ਖਾਵੇ, ਹਨਾ? ਇਦਾਂ ਹੀ ਹੈ ਨਾ?
ਭਾਵੇਂ ਦੋ ਕੁ ਚਮਚੇ ਖਾਓ ਤੇ ਉਹਦੀ ਸਮੈਲ ਸੁੰਘ ਕੇ ਤੇ ਫੇਰ ਫੇਰ ਖਾਣਾ।
ਫੇਰ ਹੀ ਛਕੋ। ਤੇ ਚਲੋ ਠੀਕ ਆ ਜੀ, ਆਸ ਕਰਦਾ ਤੁਹਾਨੂੰ ਵਧੀਆ ਲੱਗਾ ਹੋਊਗਾ ਵਲੋਗ ਤੇ ਜਰੂਰ ਸ਼ੇਅਰ ਕਰਿਓ। ਤੁਸੀਂ ਵੀ ਆਪਣੇ ਕਮੈਂਟ ਜਿਨ੍ਹਾਂ ਨੂੰ ਜ਼ੁਕਾਮ ਹੋਇਆ ਵਾ ਅਪਣਾਇਓ। ਜੇ ਝੂਠ ਨਹੀਂ ਬੋਲਣਾ ਹੈਗਾ, ਜੇ ਹਟੂਗਾ ਤਾਂ ਵੀ ਦੱਸਣਾ ਵਾ, ਨਾ ਹਟੂ ਤੇ ਤਾਂ ਵੀ ਦੱਸਣਾ ਵਾ। ਇਹ ਆ ਕਿ ਨਹੀਂ ਹਟੂਗਾ ਤੇ ਜਰੂਰ, ਪਰ ਇਹ ਨਾ ਕਈਆਂ ਨੂੰ ਨਹੀਂ ਵੀ ਫਰਕ ਪੈਂਦਾ ਇਸ ਚੀਜ਼ ਨਾਲ, ਕਈਆਂ ਨੂੰ ਦਵਾਈਆਂ ਨਾਲ ਹੀ ਪੈਂਦਾ, ਹਨਾ?
ਹਟੂਗਾ, ਹਟੂਗਾ ਕਿਉਂ
ਇਹ ਵੀ ਚੀਜ਼ ਹੋ ਜਾਂਦੀ ਹੈ।
ਪਰ ਨਹੀਂ, ਜਿਹਨੂੰ ਜ਼ਿਆਦਾ ਹੋਇਆ ਹੋਵੇ ਨਾ ਉਹਨੂੰ ਫਿਰ ਦਵਾਈਆਂ ਨਾਲ ਹੀ ਪੈਣਾ ਵਾ, ਤੇ ਜਿਹਨੂੰ ਥੋੜਾ ਵਾ ਜੇ ਲੱਗਾ ਹੀ ਆ ਤੇ ਉਹ ਇਹ ਬਣਾ ਕੇ ਖਾਵੇ ਤੇ ਠੀਕ ਹੋ ਜਾਊਗਾ।
ਚਲੋ ਜੀ।
ਤੇ ਬਾਕੀ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਪਿਆਰ ਨਾਲ ਹੀ ਅੱਗੇ ਵਧਣਾ।
ਤੇ subscribe ਵੀ। ਤੇ ਸਬਸਕ੍ਰਾਈਬ ਵੀ।
ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਵਿੱਚ ਤੇ ਉਦੋਂ ਤੱਕ ਲਈ ਬਾਏ ਬਾਏ। ਦੋ ਹੁਣ ਨਾ ਉਹਨੂੰ ਖਾਵੇ ਨਾ ਉਹ।